traffic ਨਿਯਮਾਂ ਨੂੰ ਲੈ ਕੇ ਲਗਾਤਾਰ traffic police ਦੇ ਵੱਲੋਂ ਥਾਂ-ਥਾਂ ਤੇ ਨਾਕੇ ਲਗਾ ਕੇ traffic ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕੁਝ ਕੀ ਅਜਿਹੇ ਵੀ ਹਨ ਜੋ ਕਿ ਸ਼ਰੇਆਮ traffic ਨਿਯਮਾਂ ਦੀ ਉਲੰਘਣਾ ਕਰ ਰਹੇ ਹਨ, ਜਿਨ੍ਹਾਂ ਨੂੰ ਸਬਕ ਸਿਖਾਉਣ ਦੇ ਲਈ traffic police ਦੇ ਵੱਲੋਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਚਲਦਿਆਂ ਅੱਜ traffic police ਦੇ ਵੱਲੋਂ Ferozepur ਦੇ ਦੇਵ ਸਮਾਜ ਕਾਲਜ ਦੇ ਬਾਹਰ ਨਾਕਾ ਲਗਾਇਆ ਗਿਆ ਅਤੇ ਬਿਨਾਂ ਨੰਬਰੀ ਅਤੇ ਗੇੜੀਆਂ ਮਾਰਨ ਵਾਲੇ ਨੌਜਵਾਨਾਂ ਦੇ ਚਲਾਨ ਕੱਟੇ ਗਏ। Ferozepur ਐਸਐਸਪੀ ਸੌਮਿਆ ਮਿਸ਼ਰਾ ਨੂੰ ਮਿਲੀ ਕੰਪਲੇਂਟ ਤੋਂ ਬਾਅਦ traffic ਇੰਚਾਰਜ ਜਸਵਿੰਦਰ ਸਿੰਘ ਸੰਧੂ ਵੱਲੋਂ ਇੱਕ ਨਾਕਾ ਲਗਾਇਆ ਗਿਆ ਸੀ, ਜਿੱਥੇ ਕਿ ਜੋ ਨੌਜਵਾਨ ਕਾਲਜ ਦੇ ਬਾਹਰ ਗੇੜੀਆਂ ਲਗਾਉਂਦੇ ਸਨ, ਉਹਨਾਂ ਦੇ ਕਾਗਜ਼ ਚੈੱਕ ਕਰਕੇ ਚਲਾਨ ਕੱਟੇ ਗਏ। ਜੋ ਬਿਨਾਂ ਨੰਬਰੀ ਵਾਹਨ ਲੈ ਕੇ ਵੀ ਘੁੰਮ ਰਹੇ ਸਨ, ਉਹਨਾਂ ਦੇ ਵੀ ਮੌਕੇ ਤੇ ਚਲਾਨ ਕੱਟੇ ਗਏ ਨੇ।
ਜਿਹੜਾ ਨਾਕਾ ਜੀ, ਇਹ ਮਾਨਯੋਗ ਐਸਐਸਪੀ Ferozepur ਸ੍ਰੀ ਸੋਮਿਆ ਮਿਸ਼ਰਾ ਜੀ, ਉਹਨਾਂ ਦੀਆਂ ਹਦਾਇਤਾਂ ਤੇ ਲਗਾਇਆ ਗਿਆ। ਉਹਨਾਂ ਦੇ ਕੋਲ ਕੋਈ ਕੰਪਲੇਂਟ ਪਹੁੰਚੀ ਸੀ ਇਸ ਕਾਲਜ ਤੋਂ ਕਿ ਜਦੋਂ ਵੀ ਛੁੱਟੀ ਦਾ ਟਾਈਮ ਹੁੰਦਾ ਹੈ, ਇੱਥੇ ਜਿਹੜੇ ਆ ਸਿਰ ਫਿਰੇ ਆ ਤੇ ਗੇੜੇ ਮਾਰਦੇ ਆ ਔਰ ਲੜਕੀਆਂ ਨੂੰ ਛੁੱਟੀ ਟਾਈਮ ਤੰਗ ਕਰਦੇ ਆ। ਇਸ ਕਰਕੇ ਲਗਾਤਾਰ ਹੀ ਇੱਥੇ ਨਾਕਾ ਲੱਗ ਰਿਹਾ ਤੇ ਜਿਹੜੇ ਇਹ ਮੁੰਡੇ ਆ, ਇਹਨਾਂ ਦੇ ਵਹੀਕਲ ਆ ਜਿਹੜੇ ਬੌਂਡ ਕਰ ਰਹੇ ਆ ਔਰ ਚਲਾਨ ਕੱਟ ਰਹੇ ਆ, ਔਰ ਜੇ ਕੋਈ ਜ਼ਰੂਰਤ ਪੈਂਦੀ ਹੈ ਸਾਨੂੰ ਦੱਸਿਆ ਤੇ 109 ਦਾ ਕਲੰਦਰਾ ਬਣਾ ਕੇ ਉਹਨੂੰ ਜੁਡੀਸ਼ੀਅਲੀ ਭੇਜਿਆ। ਸਾਰਾ ਫਰਕ ਪਿਆ, ਸੈਮੀਨਾਰਾਂ ਦੇ ਨਾਲ, ਅਵੇਅਰਨੈਸ ਕੈਂਪਾਂ ਦੇ ਨਾਲ ਕਾਫੀ ਫਰਕ ਪਿਆ। ਪੇਰੈਂਟਸ ਨੇ ਇਸ ਚੀਜ਼ ਨੂੰ ਬੜਾ ਗੰਭੀਰਤਾ ਨਾਲ ਲਿਆ। ਮਤਲਬ ਬਹੁਤ ਘੱਟ ਰੇਅਰ ਕੇਸ ਆ, ਕਿਤੇ ਨਾ ਕਿਤੇ ਬੱਚਾ ਮਿਲਦਾ ਔਰ ਨਹੀਂ ਹੁਣ ਮਤਲਬ ਕਾਫੀ ਸਾਰਥਕ ਨਤੀਜੇ ਹੈ। ਲਗਭਗ 7-8 ਚਲਾਨ ਕੀਤੇ ਆ, ਬਾਕੀ ਕੁਝ ਵਹੀਕਲਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਔਰ ਨਾਕਾ ਲਗਾਤਾਰ ਜਾਰੀ ਹੈ।
ਬਾਹਰ ਵੀ ਲੱਗੇ ਲਗਾਤਾਰ?
ਬਿਲਕੁਲ ਬਿਲਕੁਲ, 10 ਬਰਾਊਨ ਸਕੂਲ ਦੇ ਬਾਹਰ ਵੀ ਨਾਕਾ ਲਗਾਈਦਾ ਤੇ ਦੇਸ਼ ਸਮਾਜ ਦੇ ਬਾਹਰ ਵੀ ਲਗਾਤਾਰ ਲਾ ਰਹੇ ਹਾਂ ਔਰ ਕਾਰਵਾਈ ਕਰ ਰਹੇ ਹਾਂ।
ਇਹ ਇੱਕ ਨੌਜਵਾਨ ਜਿਹੜੇ।